ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Mehra Boutique Vlog channel ਵਿੱਚ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਵਾਧੂ ਬਚੇ ਬਾਰਡਰ ਤੋਂ ਮੋਹਰੀ ਦਾ ਡਿਜ਼ਾਈਨ, ਜਿਹੜੇ ਕਿ ਗਰਮ ਸੂਟ ਦਾ ਸੂਟਾਂ ਦੇ ਬਾਰਡਰ ਬਚ ਜਾਂਦਾ ਹੁੰਦਾ ਜੀ ਆਹ ਵਾਧੂ ਜੀ। ਇਹਨਾਂ ਤੋਂ ਆਪਾਂ ਬਣਾਵਾਂਗੇ ਮੋਹਰੀ ਦਾ ਡਿਜ਼ਾਈਨ, ਜਿਹੜਾ ਕਿ ਬਹੁਤ ਹੀ ਵਧੀਆ ਲੱਗੂਗਾ। ਸਿੰਪਲ ਮੋਹਰੀ ਹੋਊਗੀ ਜੀ। ਉਹਦੇ ਲਈ ਆਪਾਂ ਕਰਾਂਗੇ ਡਿਜ਼ਾਈਨ ਰੈਡੀ। ਜਿੱਦਾਂ ਕਿ ਆਪਣੇ ਕੋਲ ਥੋੜ੍ਹਾ ਜਿਹਾ ਬਾਰਡਰ ਬਚ ਜਾਂਦਾ ਹੈ ਜੀ, ਵਾਧੂ ਬਚ ਜਾਂਦਾ ਹੈ ਫਾਲਤੂ, ਉਹਦੇ ਤੋਂ ਆਪਾਂ ਕਰਾਂਗੇ ਡਿਜ਼ਾਈਨ ਤਿਆਰ। ਅੱਗੇ ਦੇਖਿਓ ਜੀ। ਆਪਾਂ ਨੇ ਜੀ ਹੁਣ ਲੰਬੀ ਪੱਟੀ ਤੋਂ ਦੋ ਬਾਰਡਰ ਅਲੱਗ ਕਰ ਲਏ ਜੀ, ਇੱਕ ਦੂਜੀ ਮੂਹਰੀ ਵਾਸਤੇ, ਇੱਕ ਪਹਿਲੀ ਮੂਹਰੀ ਵਾਸਤੇ ਵੱਖ ਕਰ ਲਈ ਜੀ। ਬਾਰਡਰ ਆਪਾਂ ਨੇ ਅਲੱਗ ਕਰ ਲਿਆ। ਨੈਕਸਟ ਜੀ ਹੁਣ ਆਪਾਂ ਲਵਾਂਗੇ ਬੁਕਰਮ। ਹੁਣ ਜੀ ਆਪਾਂ ਨਾਪਾਂਗੇ ਬਾਰਡਰ ਦੀ ਚੌੜਾਈ। ਬਾਰਡਰ ਦੀ ਚੌੜਾਈ ਹੈ ਢਾਈ ਇੰਚ ਤੇ ਢਾਈ ਇੰਚ ਆਪਾਂ ਲਵਾਂਗੇ ਬੁਕਰਮ। ਇਹ ਥੋੜ੍ਹੀ ਜਿਹੀ ਬੁਕਰਮ ਆਪਣੇ ਕੋਲ ਵੱਧ ਹੈ ਤੇ ਆਪਾਂ ਇਹਦੀ ਕਟਿੰਗ ਕਰਾਂਗੇ। ਢਾਈ ਤੋਂ ਥੋੜ੍ਹੀ ਜਿਹੀ ਵੱਧ ਹੈ, ਉਹਨੂੰ ਕੱਟ ਕਰ ਲਵਾਂਗੇ। ਕੱਟ ਕਰਕੇ ਜੀ ਅੱਗੇ ਆਪਾਂ ਰੱਖਾਂਗੇ ਸਲਵਾਰ 'ਤੇ। ਤੁਹਾਨੂੰ ਦੱਸ ਦਿਓ ਜੀ ਕਿਸ ਤਰ੍ਹਾਂ ਰੱਖਣਾ ਹੈ। ਇਹ ਦੋ ਪਾਰਟ ਹੋ ਗਏ ਜੀ। ਨੈਕਸਟ ਸਟੈਪ ਅੱਗੇ ਦੇਖੋ ਜੀ। ਹਾਂਜੀ, ਇਹ ਆਪਾਂ ਨੇ ਸਲਵਾਰ ਦਾ ਪੱਲਾ ਸਿੱਧਾ ਰੱਖ ਲਿਆ ਜੀ ਤੇ ਇਹ ਹੋ ਗਈ ਆਪਣੀ ਸਲਵਾਰ ਦੀ ਪੱਟੀ। ਬੈਕ ਸਾਈਡ 'ਤੇ ਰੱਖਣੀ ਹੈ, ਸਲਵਾਰ ਦੇ ਬੈਕ ਸਾਈਡ 'ਤੇ ਰੱਖਣੀ ਹੈ ਤੇ ਸਿੱਧੇ ਤਰ੍ਹਾਂ ਪੱਟੀ ਰੱਖਣੀ ਹੈ, ਜਿਹੜੀ ਕਿ ਇੱਧਰਲੀ ਸਾਈਡ ਆਪਾਂ ਨੂੰ ਪੁੱਠਾ ਦਿਖੇ। ਇਸ ਤਰ੍ਹਾਂ ਰੱਖ ਕੇ ਇੱਕ ਖਾਸ ਧਿਆਨ ਰੱਖਣਾ, ਟੱਕ ਨਾਲ ਟੱਕ ਦੀ ਨਿਸ਼ਾਨੀ ਜ਼ਰੂਰ ਲਗਾਉਣੀ ਹੈ ਜੀ ਇੱਥੋਂ, ਜਿਹੜਾ ਆਪਾਂ ਨੇ ਟੱਕ ਲਾਏ ਹੋਏ ਆ ਸੈਂਟਰ ਤੋਂ, ਪੱਟੀ ਦਾ ਵੀ ਤੇ ਸਲਵਾਰ ਦੇ ਪੌਂਚੇ ਦੇ ਨਿਚਲੀ ਸਾਈਡ ਦਾ ਵੀ। ਹੁਣ ਆਪਾਂ ਇਹਦੇ ਨਾਲ ਹੀ ਇਹਦੇ ਸਾਈਡ ਹੀ ਨਾਲ ਨਾਲ ਹੁਣ ਆਪਾਂ ਬੁਕਰਮ 'ਤੇ ਵੀ ਸਿਲਾਈ ਲਾਉਂਦੇ ਜਾਵਾਂਗੇ। ਬੁਕਰਮ ਵੀ ਨਾਲੇ ਅਟੈਚ ਕਰਨੀ ਹੈ ਜੀ, ਦੇਖਦੇ ਰਹੋ। ਸਿਲਾਈ ਲਗਾਉਣ ਤੋਂ ਬਾਅਦ ਦੋਨੋਂ ਪੱਟੀਆਂ 'ਤੇ ਆਪਾਂ ਨੇ ਸਿਲਾਈ ਲਾ ਲਈ ਜੀ ਤੇ ਹੁਣ ਆਪਣਾ ਲਵਾਂਗੇ ਨੀਚੇ ਨੂੰ ਘੁਮਾ ਤੇ ਇੱਧਰ ਤੋਂ ਕੱਢਾਂਗੇ ਬੈਕ ਪੱਟੀ। ਬੈਕ ਪੱਟੀ ਨੂੰ ਆਪਾਂ ਲਿਆਵਾਂਗੇ ਉੱਪਰਲੀ ਸਾਈਡ, ਮੁਰਲੀ ਸਾਈਡ ਲਿਆਵਾਂਗੇ ਜੀ। ਦੋਨੋਂ ਸਾਈਡ ਤੋਂ ਜਿਹੜੀ ਸਾਡੀ ਬੈਕ ਹੈ, ਬੈਕ ਨੂੰ ਕਰਾਂਗੇ ਇੱਦਾਂ ਤੇ ਲਿਆਵਾਂਗੇ ਉੱਪਰਲੀ ਸਾਈਡ। ਜਿਹੜੀ ਇਹ ਸਾਡੀ ਪਲੇਨ ਪੱਟੀ ਹੈ, ਇਹ ਸਾਰੀ ਉਹ ਆ ਜੂਗੀ ਵਿੱਚ, ਇਹਨੂੰ ਆਪਾਂ ਨੇ ਲੈ ਲੈਣਾ ਵਿੱਚ। ਤੇ ਆਹ ਦੇਖੋ ਜੀ, ਜਿੰਨਾ ਬਾਰਡਰ ਹੈ ਆਪਣੀ ਬੁਕਰਮ ਉਨੀ ਨਾਪਣੀ ਵੀ ਕਿੰਨੀ ਬੁਕਰਮ ਹੈ ਤੇ ਸਾਡਾ ਕਿੰਨਾ ਬਾਰਡਰ ਹੈ, ਬਾਰਡਰ ਦੇ ਅਕੋਰਡਿੰਗ ਬੁਕਰਮ ਨਾਪਣੀ ਹੈ ਜੀ। ਸੋ ਹੁਣ ਆਪਾਂ ਦਿਖਾਵਾਂਗੇ ਤੁਹਾਨੂੰ ਸਿਲਾਈ ਲਗਾ ਕੇ ਅਗਲਾ ਸਟੈਪ।
ਹਾਂਜੀ, ਆਪਾਂ ਨੇ ਪਹਿਲਾਂ ਉੱਪਰ ਸਿਲਾਈ ਨਹੀਂ ਲਗਾਉਣੀ ਹੈ, ਸਿਲਾਈ ਲਗਾਉਣੀ ਆਪਾਂ ਨੂੰ ਪਹਿਲਾਂ ਨੀਚੇ। ਇਹ ਸਾਈਡ ਦੇਖੋ ਜੀ, ਨੀਚੇ ਕੋਈ ਨਹੀਂ ਧਾਗਾ, ਕੋਈ ਨਹੀਂ ਉਹ। ਇਹ ਆਪਾਂ ਨੇ ਲਾਉਣੀ ਨਿਚਲੀ ਸਾਈਡ ਸਿਲਾਈ। ਦੋਨੋਂ ਮੂਹਰੀਆਂ 'ਤੇ ਇਸ ਤਰ੍ਹਾਂ ਹੀ ਨਿਚਲੀ ਸਾਈਡ ਸਿਲਾਈ ਲਾਵਾਂਗੇ ਅਤੇ ਬਾਅਦ 'ਚ ਲਾਵਾਂਗੇ ਉੱਪਰ, ਜਿਹਦੇ ਨਾਲ ਕੱਪੜਾ ਖਿਸਕੂਗਾ ਨਹੀਂ, ਨਾ ਹੀ ਬਲ ਪਊਗਾ ਜੀ। ਹਾਂਜੀ, ਹੁਣ ਆਪਾਂ ਨੇ ਦੋਨੋਂ ਮੂਹਰੀਆਂ ਦੇ ਨਿਚਲੀ ਸਾਈਡ ਸਿਲਾਈ ਲਗਾਤੀ ਜੀ। ਆਹ ਦੇਖੋ ਜੀ, ਬੜੇ ਹੀ ਸੌਖੇ ਢੰਗ ਨਾਲ ਇੱਕ ਪਾਸੇ ਸਿਲਾਈ ਲਗਾਤੀ ਅਤੇ ਇੱਧਰ ਵੀ ਲਗਾਤੀ। ਹੁਣ ਆਪਾਂ ਨੂੰ ਉੱਪਰ ਨੂੰ ਮੋੜਨਾ ਕੱਪੜਾ ਆਸਾਨ ਹੈ, ਨਾ ਕਿ ਇਹਦੇ ਵਿੱਚ ਵਲ ਪੈਣਾ, ਨਾ ਹੀ ਕੋਈ ਕੱਪੜੇ ਨੇ ਖਿਸਕਣਾ। ਅਤੇ ਹੁਣ ਆਪਣੇ ਕੋਲ ਜਿੰਨਾ ਬਾਰਡਰ ਇਹ ਬਚਿਆ ਹੈ, ਇਹ ਜਿਹੜੀ ਪਲੇਨ ਪੱਟੀ ਹੈ ਇਹਨੂੰ ਵਿੱਚ ਕਰ ਦਾਂਗੇ ਅਤੇ ਜਿੰਨਾ ਆਪਣੇ ਕੋਲ ਪਲੇਨ ਬਾਰਡਰ ਬਚਿਆ, ਸੋਰੀ ਬਾਰਡਰ ਵਾਲਾ ਕੱਪੜਾ ਬਚਿਆ, ਉਹਦੇ 'ਤੇ ਅਸੀਂ ਨਾਲ ਨਾਲ ਸਿਲਾਈ ਲਾ ਦਾਂਗੇ। ਦੋਨੋਂ ਮੂਹਰੀਆਂ ਦੇ ਹੁਣ ਇੱਦਾਂ ਹੀ ਕਰਨਾ ਜੀ। ਵਾਧੂ ਜਿਹੜਾ ਬਾਰਡਰ ਹੈ ਇਹਨੂੰ ਵਿੱਚ ਨੂੰ ਫੋਲਡ ਕਰ ਦੇਣਾ ਅਤੇ ਇੱਥੇ ਇੱਥੇ ਸਿਲਾਈ ਲਾ ਦੇਣੀ। ਇਹ ਬਾਰਡਰ ਆਪਾਂ ਨੇ ਸਰਦੀਆਂ ਵਾਲੀ ਸਲਵਾਰ ਵਿੱਚ ਇਸ ਕਰਕੇ ਤਾਂ ਲਾਇਆ, ਨਹੀਂ ਤਾਂ ਜੀ ਆਪਾਂ ਨਾ ਪਹਿਲਾਂ ਮੂਹਰੀ ਤਿਆਰ ਕਰ ਲੈਂਦੇ ਅਤੇ ਬਾਅਦ 'ਚ ਇਕੱਲਾ ਬਾਰਡਰ ਚੱਕ ਕੇ ਉੱਪਰ ਲਾ ਦਿੰਦੇ। ਇਹ ਬੂਕਰਮ ਨਾਲ ਇਸ ਤਰ੍ਹਾਂ ਇਹਦੇ ਵਿੱਚ ਤਾਂ ਅਟੈਚ ਕਰਿਆ ਕਿਉਂਕਿ ਆਪਾਂ ਨੇ ਜੇ ਦੂਈ ਸਲਵਾਰ ਦਾ ਮਤਲਬ ਕੱਪੜਾ, ਜਿਵੇਂ ਨੋਰਮਲ ਆਪਾਂ ਸਲਵਾਰ ਬਣਾਉਂਦੇ ਹਾਂ, ਮੂਹਰੀ ਬਣਾਉਂਦੇ ਹਾਂ, ਉਹਦੇ ਉੱਪਰ ਆਪਾਂ ਇਕੱਲਾ ਬਾਰਡਰ ਲਾ ਦਿੰਦੇ ਹਾਂ। ਉਹਦੇ ਨਾਲ ਇਹ ਹੈ ਨਾ ਵੀ ਇਹ ਨੋਰਮਲ ਸਲਵਾਰਾਂ ਮੈਂ ਚੱਲਦਾ, ਜਿਹੜੀਆਂ ਇਹ ਗਰਮ ਸਲਵਾਰਾਂ ਹੁੰਦੀਆਂ ਉਹ ਭਾਰੀ ਹੋ ਜਾਂਦੀਆਂ। ਪਹਿਲਾਂ ਹੀ ਬੁਕਰਮ ਲਾ ਕੇ ਭਾਰੀ ਹੋਈ ਵੀ ਹੁੰਦੀ ਹੈ, ਐਵੇਂ ਮੋਟੀ ਸਲਵਾਰ ਬੁਕਰਮ ਲਾ ਕੇ ਭਾਰੀ ਵੀ ਹੁੰਦੀ। ਜਿਹੜਾ ਆਪਾਂ ਉੱਪਰ ਬਾਰਡਰ ਲਾ ਦਿੰਦੇ, ਉਹਦੇ ਵਿੱਚ ਹੋਰ ਵੀ ਇਹ ਵਰਕ ਹੁੰਦਾ ਧਾਗੇ ਦਾ ਕਰਿਆ ਵਾ, ਉਹਦੇ ਨਾਲ ਹੋਰ ਵੀ ਭਾਰੀ ਸਲਵਾਰ ਹੋ ਜਾਂਦੀ ਹੈ। ਇਹ ਆਪਾਂ ਨੇ ਆਸਾਨ ਤਰੀਕੇ ਨਾਲ ਤਾਂ ਲਾਇਆ ਵੀ ਬਾਰਡਰ ਇਕੱਲਾ ਚੱਕ ਕੇ ਨਹੀਂ ਲਾਇਆ ਆਪਾਂ ਨੇ, ਬੁਕਰਮ ਵਿੱਚ ਅਟੈਚ ਤਾਂ ਕਰੀ ਹੈ ਕਿਉਂਕਿ ਸਲਵਾਰ ਭਾਰੀ ਨਹੀਂ ਹੁੰਦੀ, ਕਿਉਂਕਿ ਗਰਮ ਸੂਟ ਭਾਰੀ ਹੁੰਦੇ ਆ, ਫਿਰ ਇਹਦੇ ਨਾਲ ਮੋਟੀ ਜਿਹੀ ਹੋ ਜਾਂਦੀ ਹੈ ਮੂਹਰੀ, ਭਾਰੀ ਜਿਹੀ ਹੋ ਜਾਂਦੀ ਹੈ ਸਲਵਾਰ। ਇਹ ਤਾਂ ਆਪਾਂ ਨੇ ਸਿੰਗਲ ਕੱਪੜੇ ਨਾਲ ਲਾਈ ਹੈ ਬੁਕਰਮ। ਆਪਣਾ ਤਰੀਕਾ ਜਿਸ ਤਰ੍ਹਾਂ ਮਰਜ਼ੀ, ਮਤਲਬ ਆਪਾਂ ਡਬਲ ਵਿੱਚ ਵੀ ਕਰਕੇ ਲਾ ਸਕਦੇ ਹਾਂ, ਪਰ ਬੈਟਰ ਇਹ ਰਹੂਗਾ ਇਕੱਲੇ ਤਰੀਕੇ ਨਾਲ ਲਾਉਣਾ, ਮਤਲਬ ਬੁਕਰਮ ਦੇ ਵਿੱਚ ਅਟੈਚ ਕਰ ਦੇਣਾ। ਬੁਕਰਮ ਦੇ ਦੋਨੋਂ ਸਾਈਡ ਕੱਪੜਾ ਹੋ ਗਿਆ, ਇੱਧਰ 'ਤੇ ਵੀ ਹੋ ਗਿਆ ਅਤੇ ਇੱਧਰ ਵੀ ਹੋ ਗਿਆ। ਇਹ ਤਰੀਕਾ ਤਾਂ ਹੈ ਜੀ। ਧੰਨਵਾਦ ਜੀ, ਹੋਰ ਵੀਡੀਓ ਦੇਖਣ ਲਈ ਜ਼ਰੂਰ ਪਿਆਰ ਦਿਓ। ਹੁਣ ਆਪਾਂ ਇੱਕ ਸਿਲਾਈ ਇੱਥੇ ਲਾ ਦਾਂਗੇ, ਇੱਕ ਇੱਥੇ ਲਾ ਦਾਂਗੇ, ਵਲ ਪੈਣ 'ਤੇ ਇੱਕ ਇੱਥੇ ਲਾ ਦਾਂਗੇ, ਮਤਲਬ ਚਾਰ ਚਾਰ ਸਿਲਾਈਆਂ ਲਾ ਦਾਂਗੇ ਆਪਾਂ ਇਸ ਸਲਵਾਰ 'ਤੇ। ਆਹ ਦੇਖੋ ਜੀ, ਇਹਦੇ 'ਤੇ ਵੀ ਜਿੱਥੇ ਜਿੱਥੇ ਆਪਣਾ ਬਾਰਡਰ ਹੈ ਉੱਥੇ ਉੱਥੇ ਆਪਾਂ ਸਿਲਾਈਆਂ ਲਾ ਦਿੰਦੇ ਜੀ, ਜਿਹਦੇ ਨਾਲ ਵਲ ਨਹੀਂ ਪਊਗਾ ਜੀ, ਮੂਹਰੀ ਇਕੱਠੀ ਨਹੀਂ ਹੋਊਗੀ, ਕੱਪੜਾ ਇਕੱਠਾ ਨਹੀਂ ਹੋਊਗਾ ਜੀ।